ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਲਸਣ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ, ਜਿਸ ਵਿੱਚ ਅਜਿਹੇ ਮਿਸ਼ਰਣ ਹੁੰਦੇ ਹਨ ਜੋ ਫਾਈਬਰੋਇਨ ਦੇ ਉਤਪਾਦਨ ਨੂੰ ਘਟਾਉਂਦੇ ਹਨ। ਇਹ ਖੂਨ ਪਤਲਾ ਰੱਖਦਾ ਹੈ ਅਤੇ ਥੱਕੇ ਬਣਨ ਤੋਂ ਰੋਕਦਾ ਹੈ। ਨੰਬਰ 2, ਰੋਜ਼ਾਨਾ ਖਾਣੇ ਦੇ ਨਾਲ ਖੀਰਾ ਜ਼ਰੂਰ ਖਾਓ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾ ਜਾਓਗੇ। ਨੰਬਰ 3, ਅਦਰਕ ਆਯੁਰਵੇਦ ਵਿੱਚ ਅਦਰਕ ਬਹੁਤ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਸ ਵਿੱਚ ਕੁਦਰਤੀ ਸੋਜ ਸਮਰੁੱਤੀ ਮਿਸ਼ਰਣ ਹੁੰਦੇ ਹਨ, ਜਿਨ੍ਹਾਂ ਨੂੰ ਜੰਜਾਲ ਕਿਹਾ ਜਾਂਦਾ ਹੈ। ਜੰਜਾਰੋਜ਼ ਪਲਾਲੈਂਟ ਏਕਤਾ ਨੂੰ ਘਟਾਉਂਦੇ ਹਨ, ਜੋ ਖੂਨ ਨੂੰ ਪਤਲਾ ਰੱਖਦਾ ਹੈ ਅਤੇ ਸਿਹਤਮੰਦ ਖੂਨ ਸੰਚਾਰ ਨੂੰ ਬਣਾਈ ਰੱਖਣ ਵਿੱਚ ਵੀ ਮਦਦ ਕਰਦਾ ਹੈ। ਨੰਬਰ 3, ਹਰ ਰੋਜ਼ ਰਾਤ ਨੂੰ ਪੈਰਾਂ ਦੀ ਮਾਲਿਸ਼ ਕਰੋ, ਬਿਮਾਰ ਘੱਟ ਹੋਵੋਗੇ। ਨੰਬਰ 5, ਹਲਦੀ ਭਾਰਤੀ ਰਸੋਈ ਦਾ ਹੀ ਬਹੁਤ ਮਹੱਤਵਪੂਰਨ ਮਸਾਲਾ ਹੈ, ਕਈ ਰੋਗਾਂ ਲਈ ਵੀ ਪੱਕੀ ਦਵਾਈ ਹੈ। ਹਲਦੀ ਵਿੱਚ ਕਰੀਕਿਊ ਵੀ ਨਾਮ ਦਾ ਇੱਕ ਮਹੱਤਵਪੂਰਨ ਤੱਤ ਹੈ, ਜੋ ਕਿ ਆਕਸੀਡੈਂਟ ਅਤੇ ਐਂਟੀ ਇਨਫਲੇਮੇਟਰੀ ਗੁਣਾਂ ਨਾਲ ਵੀ ਭਰਪੂਰ ਹੁੰਦਾ ਹੈ। ਇਸ ਕਾਰਨ ਖੂਨ ਵਿੱਚ ਥੱਕੇ ਨਹੀਂ ਬਣਦੇ ਅਤੇ ਸਰੀਰ ਵਿੱਚ ਖੂਨ ਦਾ ਪ੍ਰਵਾਹ ਵੀ ਠੀਕ ਰਹਿੰਦਾ ਹੈ। ਨੰਬਰ 6, ਕਿਸੇ ਨੂੰ ਆਪਣਾ ਸਹਾਰਾ ਕਦੇ ਨਾ ਬਣਾਓ, ਕਿਉਂਕਿ ਸਹਾਰਾ ਤੁਹਾਨੂੰ ਹਮੇਸ਼ਾ ਕਮਜ਼ੋਰ ਬਣਾਉਂਦੇ ਹਨ। ਨੰਬਰ 7, ਵਿਟਾਮਿਨ ਸੀ ਨਾਲ ਭਰਪੂਰ ਫਲ। ਵਿਟਾਮਿਨ ਸੀ ਨਾਲ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਸੰਤਰਾ, ਨਿੰਬੂ, ਅੰਗੂਰ, ਕੀਵੀ ਵਰਗੇ ਫਲ, ਖੱਟੇ ਫਲਾਂ ਦਾ ਨਿਯਮਿਤ ਸੇਵਨ ਕਰਨਾ। ਵਿਟਾਮਿਨ ਸੀ ਦੇ ਨਾਲ ਇਹਨਾਂ ਫਲਾਂ ਵਿੱਚ ਬਾਇਓਫਲੇਵੋਨੋਇਡਸ ਵੀ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਇਹ ਦੋਵੇਂ ਸਰੀਰ ਦੇ ਸੈੱਲਾਂ ਦੀਆਂ ਕੰਧਾਂ ਨੂੰ ਮਜ਼ਬੂਤ ਕਰਦੇ ਹਨ ਅਤੇ ਉਹਨਾਂ ਦੇ ਸੋਜਸ਼ ਨੂੰ ਦੂਰ ਕਰਦੇ ਹਨ, ਜਿਸ ਦੀ ਮਦਦ ਨਾਲ ਖੂਨ ਵਿੱਚ ਥੱਕੇ ਨਹੀਂ ਬਣਦੇ, ਸਰੀਰ 'ਚ ਖੂਨ ਵੀ ਆਸਾਨੀ ਨਾਲ ਵਹਿੰਦਾ ਰਹਿੰਦਾ ਹੈ। ਨੰਬਰ 8, ਚੰਗੇ ਸਮੇਂ ਨਾਲੋਂ ਜ਼ਿਆਦਾ ਚੰਗੇ ਇਨਸਾਨ ਨਾਲ ਰਿਸ਼ਤਾ ਰੱਖੋ। ਇੱਕ ਚੰਗਾ ਇਨਸਾਨ ਚੰਗਾ ਸਮਾਂ ਲਿਆ ਸਕਦਾ ਹੈ, ਪਰ ਚੰਗਾ ਸਮਾਂ ਚੰਗਾ ਇਨਸਾਨ ਨਹੀਂ ਲਿਆ ਸਕਦਾ। Number 9, green tea. Green tea ਵਿੱਚ ਐਂਟੀ ਇਨਫਲੇਮੇਟਰੀ ਅਤੇ ਐਂਟੀ ਆਕਸੀਡੈਂਟ ਗੁਣ ਪਾਏ ਜਾਂਦੇ ਹਨ। ਇਸ ਵਿੱਚ ਮੌਜੂਦ ਕੈਚੀ ਨਾਮਕ ਤੱਤ ਖੂਨ ਨੂੰ ਪਤਲਾ ਕਰਦਾ ਹੈ ਅਤੇ ਇਸ ਦੇ ਥੱਕੇ ਬਣਨ ਤੋਂ ਰੋਕਦਾ ਹੈ। ਉਤਪਾਦਨ ਨੂੰ ਘਟਾ ਕੇ ਖੂਨ ਦੇ ਜੰਗਣ ਨੂੰ ਰੋਕਦਾ ਹੈ। ਇਸ ਸੌਰੀ ਜੰਮਣ ਨੂੰ ਰੋਕਦਾ ਹੈ। ਇਸ ਤੋਂ ਇਲਾਵਾ ਇਸ ਦਾ ਨਿਯਮਤ ਸੇਵਨ ਸੈੱਲਾਂ ਵਿੱਚ ਖੂਨ ਦੇ ਪ੍ਰਵਾਹ ਨੂੰ ਵੀ ਸੁਧਾਰਦਾ ਹੈ। ਨੰਬਰ 10, ਚੰਗੇ ਜਾਂ ਮਾੜੇ, ਹਰ ਕਰਮ ਦੀ ਨੀਂਹ ਮਨ ਵਿੱਚ ਹੁੰਦੀ ਹੈ। ਜੇਕਰ ਮਨ ਸਹੀ ਹੋਵੇ ਤਾਂ ਕੋਈ ਵੀ ਵਿਅਕਤੀ ਗਲਤ ਨਹੀਂ ਕਰ ਸਕਦਾ। ਨੰਬਰ 11, ਡਾਰਕ ਚਾਕਲੇਟ। ਜੇਕਰ ਤੁਸੀਂ ਆਪਣੇ ਖੂਨ ਨੂੰ ਪਤਲਾ ਅਤੇ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਡਾਰਕ ਚਾਕਲੇਟ ਦਾ ਸੀਮਤ ਮਾਤਰਾ ਵਿੱਚ ਸੇਵਨ ਕਰਨਾ ਤੁਹਾਡੇ ਲਈ ਵਧੀਆ ਵਿਕਲਪ ਹੈ। ਡਾਰਕ ਚਾਕਲੇਟ ਵਿੱਚ ਫੋਲੋ ਨਾਮਕ ਮਿਸ਼ਰਣ ਹੁੰਦੇ ਹਨ, ਜੋ ਐਂਟੀਆਕਸੀਡੈਂਟ ਦੇ ਭਰਪੂਰ ਰੂਪ ਵਿੱਚ ਕੰਮ ਕਰਦੇ ਹਨ। ਫੋਨੋ ਦੇ ਖੂਨ ਦੇ ਜੰਮਣ ਦੀ ਪ੍ਰਕਿਰਿਆ ਨੂੰ ਮੌਲ ਕਰਕੇ ਉਹਨਾਂ ਨੂੰ ਪਤਲਾ ਕਰਨ ਵਿੱਚ ਮਦਦ ਕਰਦੇ ਹਨ। ਨੰਬਰ 12, ਮਨੁੱਖ ਦਾ ਸਭ ਤੋਂ ਵਧੀਆ ਮਿੱਤਰ ਉਸਦੀ ਆਪਣੀ ਆਤਮਾ ਤੇ ਮਨ ਹੁੰਦਾ ਹੈ, ਜੋ ਚੰਗੀਆਂ ਗੱਲਾਂ ਤੇ ਸ਼ਾਬਾਸ਼ੀ ਦਿੰਦਾ ਹੈ ਤੇ ਮਾੜੀਆਂ ਗੱਲਾਂ ਦੀ ਆਲੋਚਨਾ ਕਰਦਾ ਹੈ। ਨੰਬਰ 13, ਵਧੇ ਹੋਏ ਭਾਰ ਨੂੰ ਘੱਟ ਕਰਨ ਨਾਲ ਕੋਲੈਸਟਰੋਲ ਨੂੰ ਵੀ ਘੱਟ ਕੀਤਾ ਜਾ ਸਕਦਾ ਹੈ। ਨੰਬਰ 14, ਆਪਣੀ ਆਰਥਿਕ ਸਥਿਤੀ ਨੂੰ ਗੁਪਤ ਰੱਖਣਾ ਚਾਹੀਦਾ ਹੈ। ਜੇਕਰ ਤੁਹਾਡੀ ਹਾਲਤ ਚੰਗੀ ਹੈ ਤਾਂ ਲੋਕ ਤੁਹਾਡੇ ਤੋਂ ਉਧਾਰ ਮੰਗਣ ਲੱਗਣਗੇ ਤੇ ਜੇਕਰ ਤੁਹਾਡੀ ਹਾਲਤ ਮਾੜੀ ਹੈ ਤਾਂ ਉਹ ਤੁਹਾਡੀ ਇੱਜ਼ਤ ਵੀ ਨਹੀਂ ਕਰਨਗੇ ਤੇ ਤੁਹਾਡਾ ਸਾਥ ਵੀ ਨਹੀਂ ਦੇਣਗੇ। ਇਸ ਲਈ ਸੁੱਖ ਤੇ ਦੁੱਖ ਨੂੰ ਆਪਣੇ ਤੱਕ ਹੀ ਸੀਮਤ ਰੱਖੋ। ਨੰਬਰ 15, ਚੰਗੀ ਸਿਹਤ ਲਈ ਹਰ ਰੋਜ਼ ਲੋੜ ਦੀ ਮਾਤਰਾ ਵਿੱਚ ਹੀ ਪਾਣੀ ਪੀਵੋ। ਨੰਬਰ 16, ਜ਼ਿੰਦਗੀ ਸਭ ਤੋਂ ਔਖੀ ਪ੍ਰੀਖਿਆ ਹੈ। ਬਹੁਤ ਸਾਰੇ ਲੋਕ ਦੂਜਿਆਂ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਹਰ ਕਿਸੇ ਦਾ ਪ੍ਰਸ਼ਨ ਪੱਤਰ ਵੱਖਰਾ ਹੈ। ਨੰਬਰ 17, ਜੇਕਰ ਤੁਸੀਂ ਸ਼ਰਾਬ ਪੀਂਦੇ ਹੋ ਤਾਂ ਲਿਮਟ ਮਾਤਰਾ ਵਿੱਚ ਹੀ ਪੀਵੋ, ਇਹ ਖਰਾਬ ਕੋਲੈਸਟਰੋਲ ਨੂੰ ਵਧਾ ਸਕਦੀ ਹੈ। ਨੰਬਰ 18, ਪੈਸਾ ਇਨਸਾਨ ਨੂੰ ਉੱਪਰ ਲਿਜਾ ਸਕਦਾ ਹੈ, ਪਰ ਇਨਸਾਨ ਪੈਸੇ ਨੂੰ ਉੱਪਰ ਨਹੀਂ ਲਿਜਾ ਸਕਦਾ। ਨੰਬਰ 19, ਡਰਾਲੋਟੈਂਟ ਤੋਂ ਬਚੋ। ਓਮੇਗਾ 3 ਐਂਟੀਆਕਸੀਡੈਂਟ ਜਿਵੇਂ ਮੱਛੀ, ਫਲੈਕਸੀਡ ਅਤੇ ਅਖਰੋਟ ਸ਼ਾਮਿਲ ਕਰੋ। ਫਲਾਂ, ਸਬਜ਼ੀਆਂ ਅਤੇ ਸਾਬਤ ਅਨਾਜ ਨਾਲ ਭਰਪੂਰ ਪੌਸ਼ਟਿਕ ਭੋਜਨ ਖਾਓ। ਨੰਬਰ 20, ਜੇ ਕਦੇ ਅਣਉਚਿਤ ਸਮਾਂ ਆ ਜਾਵੇ ਤਾਂ ਬੁਰਾ ਨਾ ਮੰਨੋ। ਕਈ ਵਾਰ ਇਹ ਬੁਰਾ ਵਕਤ ਤੁਹਾਨੂੰ ਕਿਸੇ ਭਲੇ ਇਨਸਾਨ ਨਾਲ ਮਿਲਾਉਣ ਲਈ ਹੀ ਆਉਂਦਾ ਹੈ। ਨੰਬਰ 21, ਚੱਲੋ, ਦੌੜੋ ਜਾਂ ਸਾਈਕਲ ਚਲਾਓ। ਆਪਣੀ ਰੋਜ਼ਾਨਾ ਰੂਟੀਨ ਵਿੱਚ ਕਸਰਤ ਨੂੰ ਸ਼ਾਮਲ ਕਰਨਾ ਯਕੀਨੀ ਬਣਾਓ। ਨੰਬਰ 22, ਉਹਨਾਂ ਲੋਕਾਂ ਤੋਂ ਦੂਰੀਆਂ ਹੀ ਠੀਕ ਨੇ ਜਿਨ੍ਹਾਂ ਨੇ ਕਦੇ ਨੇੜਤਾ ਦੀ ਕਦਰ ਹੀ ਨਹੀਂ ਕੀਤੀ ਹੁੰਦੀ। ਨੰਬਰ 23, ਸਿਗਰਟ ਪੀਣ ਨਾਲ ਬੈਡ ਕੋਲੈਸਟਰੋਲ ਨੂੰ ਵਧਾਉਂਦਾ ਹੈ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੀ ਵਧਾਉਂਦਾ ਹੈ। ਨੰਬਰ 24, ਲੋਹੇ ਨੂੰ ਕੋਈ ਵੀ ਨਸ਼ਟ ਨਹੀਂ ਕਰ ਸਕਦਾ, ਉਸਦੀ ਆਪਣੀ ਜੰਗਾਲ ਉਸ ਨੂੰ ਤਬਾਹ ਕਰ ਦਿੰਦੀ ਹੈ। ਠੀਕ ਇਸੀ ਤਰ੍ਹਾਂ ਇੱਕ ਮਨੁੱਖ ਨੂੰ ਉਸਦੀ ਮਾਨਸਿਕਤਾ ਹੀ ਤਬਾਹ ਕਰ ਦਿੰਦੀ ਹੈ, ਕੋਈ ਹੋਰ ਨਹੀਂ। ਨੰਬਰ 25, ਜੇਕਰ ਲਗਾਤਾਰ ਬੈਠਣ ਨਾਲ ਕਮਰ ਅਕੜ ਜਾਂਦੀ ਹੈ ਤਾਂ ਕਿਸ਼ਮਿਸ਼ ਦਾ ਸੇਵਨ ਜ਼ਰੂਰ ਕਰੋ, ਤੁਹਾਡੀ ਕਮਰ ਠੀਕ ਹੋ ਜਾਵੇਗੀ। ਨੰਬਰ 26, ਕਿਸੇ ਨੂੰ ਇੰਨਾ ਕੁ ਹੀ ਸਤਾਓ ਕਿ ਤੁਹਾਡੀ ਕਮੀ ਮਹਿਸੂਸ ਹੋਵੇ, ਇੰਨਾ ਨਾ ਸਤਾਓ ਕਿ ਉਹ ਤੁਹਾਡੇ ਬਿਨਾਂ ਹੀ ਜੀਣਾ ਸਿੱਖ ਲਵੇ। ਨੰਬਰ 27, ਜੇਕਰ ਗੋਡਿਆਂ ਦੇ ਦਰਦ ਦੀ ਪ੍ਰੋਬਲਮ ਹੈ ਤਾਂ ਅਦਰਕ ਪੀਸ ਕੇ ਉਸ ਦਾ ਪੇਸਟ ਗੋਡਿਆਂ 'ਤੇ ਲਗਾਓ, ਗੋਡਿਆਂ ਦਾ ਦਰਦ ਘੱਟ ਜਾਵੇਗਾ। ਨੰਬਰ 28, ਆਪਣੇ ਮਨ ਨੂੰ ਇੰਨਾ ਮਜ਼ਬੂਤ ਬਣਾਓ ਕਿ ਕਿਸੇ ਦੇ ਵੀ ਕਿਸੇ ਵੀ ਤਰ੍ਹਾਂ ਦੇ ਵਿਵਹਾਰ ਨਾਲ ਤੁਹਾਡੇ ਮਨ ਦੀ ਸ਼ਾਂਤੀ ਭੰਗ ਨਾ ਹੋ ਸਕੇ। ਨੰਬਰ 29, ਲੰਬੀ ਜ਼ਿੰਦਗੀ ਜਿਊਣੀ ਹੈ ਤਾਂ ਇਹ ਹਮੇਸ਼ਾ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਸਵੇਰੇ ਖਾਲੀ ਪੇਟ ਨਾਰੀਅਲ ਅਤੇ ਖਜੂਰ ਖਾਇਆ ਕਰੋ। ਨੰਬਰ 30, ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਕਰੋ। ਇਹ ਨਾ ਸੋਚਿਓ ਕਿ ਲੋਕ ਕੀ ਕਹਿਣਗੇ, ਕਿਉਂਕਿ ਲੋਕ ਤਾਂ ਉਦੋਂ ਵੀ ਕਹਿਣਗੇ ਜਦੋਂ ਤੁਸੀਂ ਕੁਝ ਵੀ ਨਹੀਂ ਕਰੋਗੇ। ਨੰਬਰ 31, ਕੋਈ ਵੀ ਕੰਡੀਸ਼ਨਰ ਲੈ ਲਓ ਅਤੇ ਉਸ ਵਿੱਚ ਥੋੜ੍ਹੀ ਜਿਹੀ ਜੈਤੂਨ ਦਾ ਤੇਲ ਅਤੇ ਥੋੜ੍ਹਾ ਜਿਹਾ ਸ਼ਹਿਦ ਮਿਕਸ ਕਰਕੇ ਵਾਲਾਂ 'ਤੇ ਲਗਾਓ ਲਓ, ਵਾਲ ਸਿੱਕਰੀ ਹੋ ਜਾਣਗੇ, ਸੌਰੀ, ਸਿਲਕੀ ਹੋ ਜਾਣਗੇ। ਨੰਬਰ 32, ਅਸਲ ਵਿੱਚ ਇਨਸਾਨ ਇਹ ਇਨਸਾਨ ਦਾ ਰਸਤਾ ਕੱਟਦਾ ਹੈ, ਬਿੱਲੀਆਂ ਤਾਂ ਵੈਸੇ ਹੀ ਬਦਨਾਮ ਨੇ। ਨੰਬਰ 33, ਦੰਦਾਂ 'ਤੇ ਅਦਰਕ ਦਾ ਪਾਣੀ ਲਗਾਉਣ ਨਾਲ ਦੰਦ ਹਿੱਲਣੇ ਬੰਦ ਹੋ ਜਾਣਗੇ। ਨੰਬਰ 34, ਤੀਰਥ 'ਤੇ ਹੀ ਕਿਉਂ ਲੱਭਦੇ ਹੋ ਰੱਬ ਨੂੰ, ਉਹ ਤਾਂ ਉੱਥੇ ਵੀ ਮੌਜੂਦ ਹੈ ਜਿੱਥੇ ਤੁਸੀਂ ਗੁਨਾਹ ਕਰਦੇ ਹੋ। ਨੰਬਰ 35, ਚਿਹਰੇ 'ਤੇ ਬਰਫ਼ ਦੇ ਟੁਕੜੇ ਰਗੜਨ ਨਾਲ ਚਿਹਰਾ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗਾ ਅਤੇ ਰੰਗ ਵੀ ਨਿਖਰਨ ਲੱਗ ਜਾਵੇਗਾ। ਅਜਿਹਾ ਹਫ਼ਤੇ ਵਿੱਚ 2 ਜਾਂ 3 ਵਾਰ ਜ਼ਰੂਰ ਕਰੋ। ਨੰਬਰ 36, ਹੁਣ ਕੁਝ ਇਸ ਤਰ੍ਹਾਂ ਹੋ ਰਿਹਾ ਰਿਸ਼ਤਿਆਂ ਦਾ ਵਿਸਥਾਰ ਕਿ ਜਿਹਦੇ ਨਾਲ ਜਿੰਨਾ ਕੁ ਕੰਮ ਹੋਵੇ ਉਸ ਨਾਲ ਓਨਾ ਕੁ ਪਿਆਰ। ਲੋਕ ਵਾਅਦਾ ਕਰਦੇ ਨੇ ਕਿ ਸਾਰੀ ਉਮਰ ਇਕੱਠੇ ਰਹਾਂਗੇ, ਪਰ ਕਦੇ ਨਹੀਂ ਦੱਸਦੇ ਕਿ ਪਿਆਰ ਮੁਹੱਬਤ ਦੇ ਨਾਲ ਜਾਂ ਫਿਰ ਯਾਦਾਂ ਦੇ ਨਾਲ।
ਨੰਬਰ 37, ਸਿਹਤ ਨੂੰ ਵਧੀਆ ਰੱਖਣ ਲਈ ਚੌਲ ਖਾਣ ਤੋਂ ਬਾਅਦ ਕਦੇ ਵੀ ਦੁੱਧ ਨਾ ਪੀਵੋ। ਨੰਬਰ 38, ਚਾਹੁਣ ਵਾਲੇ ਤਾਂ ਬਥੇਰੇ ਮਿਲਦੇ ਨੇ, ਪਰ ਵਿਵਹਾਰ ਕਰਨ ਵਾਲਾ ਕੋਈ ਨਹੀਂ ਹੁੰਦਾ। ਨੰਬਰ 39, ਗੁਨਗੁਨੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਓ, ਗੁਰਦੇ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 40, ਗੱਲਾਂ ਜੋ ਕਹੀਆਂ ਨਹੀਂ ਜਾਂਦੀਆਂ, ਉਹ ਕਿਤੇ ਨਹੀਂ ਜਾਂਦੀਆਂ। ਨੰਬਰ 41, ਛੋਟੇ ਬੱਚਿਆਂ ਨੂੰ ਹਰ ਰੋਜ਼ ਇੱਕ ਕੇਲਾ ਖਵਾਓ, ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਹੋ ਜਾਣਗੀਆਂ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਅਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਅਤੇ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਕਦੇ ਨਾ ਭੁੱਲਿਆ ਕਰੋ। ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।